ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀ ਪ੍ਰਕਾਸ਼ ਹਮਾਰਾ ਭੈਓ ਪਟਨਾ ਸ਼ਹਿਰ ਵਿਖੇ ਭਵ ਲੈਓ ਮੈਂ ਆਪਣਾ ਸੁਤ ਤੋਹੇ ਨਿਵਾਜਾ ਪੰਥ ਪ੍ਰਚੂਰ ਕਰ ਬੇ ਕੋ ਸਾਜਾ ਮਨ ਚਾਉ ਭਇਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਗ੍ਰਹ ਮੰਦਰ ਬਣਿਆ ਸਹਿਬ ਇਕਬਾਲ ਸਰਬੰਸਤਾਨੀ ਅਮਰਤ ਕੇ ਦਾਤੇ ਦਸ਼ਮੇਸ਼ ਪਿਤਾ თან ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਨਾਂ ਦਾ ਪਾਵਨ ਪ੍ਰਕਾਸ਼ ਪਟਨਾ ਸਾਹਿਬ ਜੀ ਦੀ ਪਾਵਨ ਧਰਤੀ ਜਿੱਥੇ ਸਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪਖਰ ਅਸਥਾਨ ਸੁਭਾਇਮਾਨ ਹੈ ਉਥੇ ਸਦਪੋਸਵ ਦੀ ਸਾਤ 1666 ਈਸਵੀ ਨੂੰ ਪਿਤਾ ਧੰ ਸਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਔਰ ਮਾਤਾ ਪੂਜਨੀਕ ਮਾਤਾ ਮਾਤਾ ਗੁਜਰਖੌਰ ਜੀ ਦੇ ਗ੍ਰਹਿ ਵਿਖੇ ਹੋਇਆ ਸਤਗੁਰਾਂ ਨੇ ਸਮੁੱਚੀ ਲੋਕਾਈ ਉੱਤੇ ਭਾਰੀ ਔਰਕਾਰ ਕੀਤੇ ਇੱਕ ਮੁਸਲਮਾਨ ਲਖਾਰੀ ਦਾ ਬਹੁਤ ਸੁੰਦਰ ਕਥਨ ਹੈ ਉਹ ਲਿਖਦੇ ਕਿ ਇਨਸਾਫ ਕਰੇ ਜੀਬ ਮੈਂ ਜਮਾਨਾ ਉਹ ਯਕੀਨ ਹੈ ਕਹਦੇ ਤੋਂ ਗੋਬਿੰਦ ਕਾ ਸਾਨੀ ਹੀ ਨਹੀਂ ਹੈ ਹਰਚੰਦ ਮੇਰੇ ਹੱਥ ਮੈਂ ਪੁਰਜ਼ੋਰ ਕਲਮ ਹੈ ਸਤਗੁਰੂ ਕੇ ਲਿਖੂ ਵਸਕ ਕਹਾ ਤਾਬੇ ਰਕਮ ਹੈ ਕਰਤਾ ਦੀ ਸੁਗੰਧ ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ ਧੰ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਸ ਕਾਰਜ ਵਾਸਤੇ ਮਾਤ ਲੋਕ ਤੇ ਆਏ ਸਨ ਯਾਹੀ ਕਾਜ ਧਰਾ ਹਮ ਜਨਮੰ ਸਮਝ ਲੈ ਹੋ ਸਾਧੂ ਸਭ ਮਰਮੰ ਧਰਮ ਚਲਾਵਨ ਸੰਤੂ ਬਾਰਨ ਦੁਸ਼ਟ ਸਭਨ ਕੋ ਮੂਰ ਉਪਾਰਨ ਸਤਿਗੁਰੂ ਜਿਸ ਕਾਰਜ ਵਾਸਤੇ ਆਏ ਸਤਿਗੁਰਾਂ ਨੇ ਪੰਥ ਪ੍ਰਗਟ ਕੀਤਾ ਸਾਨੂੰ ਪੰਜ ਕਕਾਰ ਹੀ ਰਹਿਤ ਬਖਸ਼ਿਸ਼ ਕੀਤੀ ਸਾਨੂੰ ਕੁਰੇਤਾ ਤੋਂ ਵਰਜਿਤ ਕੀਤਾ ਸਾਨੂੰ ਮਰਯਾਦਾ ਬਖਸ਼ਿਸ਼ ਕੀਤੀ ਸਾਨੂੰ ਸੰਸਕਾਰ ਬਖਸ਼ਿਸ਼ ਕੀਤੇ ਸਾਨੂੰ ਜੀਵਨ ਜਾਚ ਬਖਸ਼ਿਸ਼ ਕੀਤੀ ਔਰ ਸਤਗੁਰਾਂ ਨੇ ਆਪਣੇ ਖਾਲਸੇ ਨੂੰ ਆਪਣਾ ਸਰੂਪ ਬਖਸ਼ਿਸ਼ ਕੀਤਾ ਔਰ ਕਥਿਆ ਹੈ ਕਿ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰਾ ਪਿੰਡ ਪ੍ਰਾਨ ਖਾਲਸਾ ਮੇਰਾ ਸੱਜਣ ਸੂਰਾ ਖਾਲਸਾ ਮੇਰਾ ਸਤਗੁਰੂ ਪੂਰਾ ਹਾਂ ਖਾਲਸੇ ਕਾ ਖਾਲਸਾ ਮੇਰਾ ਓਤਪੋਤ ਸਾਗਰ ਗੁੰਦੇਰੋ ਆਤਮਾ ਸਤਗੁਰਾਂ ਦੀ ਗ੍ਰੰਥ ਵਿੱਚ ਹੈ ਔਰ ਸ਼ਰੀਰ ਸਤਗੁਰਾਂ ਦਾ ਪੰਥ ਵਿੱਚ ਹੈ ਸਤਿਗੁਰਾਂ ਦੇ ਆਪਨ પ્રકાશ ਪ੍ਰੂਮ ਨੂੰ ਬਣਾਉਂਦਿਆਂ ਹੋਇਆਂ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਮਰਿਆਦਾ ਦੇ ਧਾਰਨੀ ਹੋਈ ਹੈ ਖੰਡੇ ਬਾਟੇ ਦਾ ਅੰਮ੍ਰਿਤ ਛੱਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਸਰ ਕਰੀਏ ਜੀਵਨ ਨੂੰ ਸਫਲ ਕਰੀਏ ਔਰ ਜੋ ਜੋ ਸਤਿਗੁਰੂ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸਾਡੇ ਸਭ ਦੇ ਉੱਤੇ ਭਾਰੀ ਪਾਉਰਪ ਕਰ ਕੀਤੇ ਹਨ ਆਪਣਾ ਸਰਬੰਸ ਕੁਰਬਾਨ ਕੀਤਾ ਸਾਨੂੰ ਸਰਦਾਰੀਆਂ ਬਖਸ਼ਿਸ਼ ਕੀਤੀਆਂ ਸਾਨੂੰ ਖੰਡੇ ਬਾਟੇ ਦੀ ਪਾਹੁਲ ਬਖਸ਼ਿਸ਼ ਕੀਤੀ ਸਤਿਗੁਰਾਂ ਵੱਲੋਂ ਕੀਤੇ ਇਹ ਮਹਾਨ ਪਰਉਪਕਾਰਾਂ ਨੂੰ ਯਾਦ ਕਰਦਿਆਂ ਹੋਇਆਂ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਇੱਕ ਸਾਰਤਾ ਨਾਲ ਇੱਕ ਸੋਤਾ ਨਾਲ ਇਕਜੁੱਟ ਹੋ ਕੇ ਮਨਾਉਣ ਦਾ ਯਤਨ ਕਰੀਏ ਔਰ ਸਤਿਗੁਰਾਂ ਦੀਆਂ ਖੁਸ਼ੀਆਂ ਦੇ ਅਸੀਂ ਸਾਰੇ ਯਾਤਰ ਬਣ ਸਕੀਏ ਸਮੂਹੀਆਂ ਸੰਗਤਾਂ ਨੂੰ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ